ਤੁਹਾਡੇ ਤੇ ਤਾਂ ਕੋਈ ਐਲੀਗੇਸ਼ਨ ਹੀ ਹੈ ਨਹੀਂ ਸੀਗਾ।
ਨਾ, ਨਾ।
ਜਿਨ੍ਹਾਂ ਤੇ ਐਲੀਗੇਸ਼ਨ ਸੀਗਾ, ਉਹ ਤਾਂ ਅੱਜ ਵੀ ਵਿੱਚ ਬੈਠੇ ਨੇ।
ਉਹ ਬਣਾ ਦੇਣਗੇ, ਐਡੀ ਕਿਹੜੀ ਗੱਲ ਆ, ਬਣਾ ਦੇਣਗੇ, ਕੋਈ ਗੱਲ ਨਹੀਂ, ਤੂੰ ਘਬਰਾ। ਉਹ ਐਡਾ ਘਬਰਾਉਣ ਵਾਲੇ ਨਹੀਂ ਆਪਾਂ, ਤੂੰ ਘਬਰਾ ਨਾ। ਪੰਜਾਬ ਆ। ਮੇਰੇ ਲਈ ਅਹੁਦੇ ਅੱਗੇ ਕੋਈ ਚੀਜ਼ ਨਹੀਂ, ਮੈਂ ਤਾਂ ਪੰਜਾਬ ਪਹਿਲਾਂ, ਪੰਜਾਬ ਬਚਣਾ ਚਾਹੀਦਾ।
16 ਵੈਸੇ ਮੰਤਰੀ ਹੈਗੇ ਨੇ ਹੁਣ, ਤਾਂ ਹੁਣ ਸੰਜੀਵ ਅਰੋੜਾ ਬਣ ਵੀ ਗਏ ਨੇ, ਤਾਂ ਵੀ 16 ਹੀ ਰਹੇ, ਤੁਸੀਂ ਬਾਹਰ ਹੋ ਗਏ।
ਹਾਂਜੀ, ਹਾਂਜੀ।
ਦੋ ਤਾਂ ਚੇਅਰ ਹੁਣ ਵੀ ਖਾਲੀ ਪਈਆਂ ਸੀ, ਐਡਜਸਟ ਕੀਤਾ ਜਾਣਾ ਹੁੰਦਾ ਤਾਂ ਐਡਜਸਟ ਕੀਤਾ ਜਾ ਸਵਾਲ ਪੂਰਾ ਹੋਣਾ।
ਕੋਈ ਗੱਲ ਨਹੀਂ। ਨਾ, ਮੈਂ ਕਦੋਂ ਕਿਹਾ ਮੈਨੂੰ ਐਡਜਸਟ ਕਰਨਾ? ਨਾ, ਨਾ।
ਤੁਸੀਂ ਮੁੱਖ ਮੰਤਰੀ ਦੇ ਬੜੇ ਕਰੀਬੀ ਮੰਨੇ ਜਾਂਦੇ ਹੋ, ਤੁਹਾਡੀ ਯਾਰੀ ਅੱਜ ਦੀ ਨਹੀਂ, ਸਰਕਾਰ ਦੀ ਨਹੀਂ, ਤੁਹਾਡੀ ਤਾਂ ਬੜੀ ਪੁਰਾਣੀ ਯਾਰੀ ਹੈ। ਕੀ ਇਸੇ ਚੀਜ਼ ਦਾ ਖਾਮਿਆਜ਼ਾ ਤੁਹਾਨੂੰ ਨਹੀਂ?
ਨਹੀਂ, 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 ਮੈਂ ਅਰਵਿੰਦ ਜੀ ਦੇ ਬਹੁਤ ਕਰੀਬੀ ਹਾਂ। ਮੈਂ ਅਰਵਿੰਦ ਜੀ ਦੇ ਕਰਕੇ ਅਮਰੀਕਾ ਛੱਡ ਕੇ ਆਇਆ ਸੀ। ਭਗਵੰਤ ਮਾਨ ਹੋਣੀ ਮੇਰੇ ਮਤਲਬ ਜਿਹੜੇ 92 ਦੇ ਦੋਸਤ ਹੈ। ਜਿੰਨੀ ਮੇਰੀ 92 ਦੇ ਵਿੱਚ ਦੋਸਤੀ ਸੀ, ਓਨੀ ਅੱਜ ਹੈ। ਦੋਸਤੀ ਵਾਲਾ ਕੋਈ ਚੈਪਟਰ ਉਹ ਨਹੀਂ ਹੈ। ਪਰ ਮੈਂ ਤੁਹਾਨੂੰ ਕਹਿ ਰਿਹਾ ਕਿ ਮੁੱਖ ਮੰਤਰੀ ਨੇ, ਦੇਖੋ, ਮੁੱਖ ਮੰਤਰੀ ਸਾਹਿਬ ਨੇ ਇਹ ਦੇਖਣਾ ਹੁੰਦਾ, ਜੇ ਜਦ ਮੇਰੀ ਜਗ੍ਹਾ ਤੇ ਹੋਰ ਕੋਈ ਚੰਗਾ ਬੰਦਾ ਕੰਮ ਕਰ ਲੂ, ਫਿਰ ਕੀ ਹੋ ਗਿਆ?
ਹੋਰ ਲਾਇਆ ਨਹੀਂ ਨਾ।
ਜਦੋਂ ਮੈਂ ਆਇਆ ਸੀ ਸਰ, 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 ਜਦੋਂ ਮੈਂ ਆਇਆ ਸੀਗਾ, ਮੈਂ ਪਾਰਟੀ ਨੂੰ ਇਹ ਕਹਿ ਕੇ ਥੋੜਾ ਆਇਆ ਕਿ ਮੈਨੂੰ ਐਮਐਲਏ ਬਣਾਇਓ, ਮੈਨੂੰ ਮੰਤਰੀ ਬਣਾਇਓ, ਮੈਨੂੰ ਆਹ ਅਹੁਦਾ ਦਿਓ, ਮੈਨੂੰ ਫਲਾਨਾ। ਸਰ, ਮੈਂ ਤਾਂ ਪੰਜਾਬ ਲਈ ਕੰਮ ਕਰਨ ਆਇਆ ਸੀ। ਚਲੋ, ਪਾਰਟੀ ਨੇ ਮੌਕਾ ਦਿੱਤਾ, ਐਮਐਲਏ ਬਣ ਗਏ, ਪਾਰਟੀ ਨੇ ਮੌਕਾ ਦਿੱਤਾ ਤੇ ਮੁੜ ਕੇ ਜਿਹੜਾ ਮਿਨਿਸਟਰ ਬਣ ਗਏ।
ਪਰ dhaliwal ਸਾਹਿਬ, ਹੋਰ ਤਾਂ ਕਿਸੇ ਨੂੰ ਬਣਾਇਆ ਹੀ ਨਹੀਂ ਹੈ ਕਿ ਸੰਜੀਵ ਅਰੋੜਾ ਤਾਂ ਪਹਿਲਾਂ ਹੀ ਤੈਅ ਸੀ।
ਉਹ ਬਣਾ ਦੇਣਗੇ, ਐਡੀ ਕਿਹੜੀ ਗੱਲ ਹੈ, ਬਣਾ ਦੇਣਗੇ, ਕੋਈ ਗੱਲ ਨਹੀਂ, ਤੂੰ ਘਬਰਾ।
ਐਕਸਪੈਂਸ਼ਨ ਥੋੜੀ ਹੁੰਦੀ ਰਹੇ।
ਕੋਈ ਗੱਲ ਨਹੀਂ, ਮੈਨੂੰ ਥੋੜਾ ਬਣਾਉਣਾ, ਕਰਨਗੇ, ਆਪਣਾ ਪਾਰਟੀ ਆਪੇ ਸੋਚੂਗੀ ਤੇ ਚੀਫ ਮਿਨਿਸਟਰ ਸਾਹਿਬ ਨੇ ਸੋਚਣਾ।
dhaliwal ਸਾਹਿਬ, ਸਵਾਲ ਇਸ ਕਰਕੇ ਹੈ, ਇਸ ਤੋਂ ਪਹਿਲਾਂ ਦੇਖੋ, ਤੁਸੀਂ ਵੀ ਕੈਬਨਿਟ ਦੇ ਵਿੱਚ ਲੰਮਾ ਸਮਾਂ ਰਹੇ ਹੋ, ਬਹੁਤ ਸਾਰੇ ਤੁਹਾਡੇ ਸਾਥੀ ਬਾਹਰ ਦਾ ਰਸਤਾ ਦਿਖਾਇਆ, ਉਹਨਾਂ ਦੇ ਵਿੱਚੋਂ ਨਾਮ ਚਲੋ ਮੈਂ ਹੁਣ ਕਿਸੇ ਦਾ ਨਹੀਂ ਲੈਣਾ ਚਾਹਾਂਗਾ। ਹਾਂਜੀ। ਜਦੋਂ ਕੋਈ ਕੈਬਨਿਟ ਚੋਂ ਬਾਹਰ ਜਾਂਦਾ, ਕਿਤੇ ਨਾ ਕਿਤੇ ਸਵਾਲ ਉਸ ਦੀ ਕਾਰਗੁਜ਼ਾਰੀ ਨੂੰ ਲੈ ਕੇ, ਉਸ ਦੇ ਕਰੈਕਟਰ ਨੂੰ ਲੈ ਕੇ ਉੱਠੇ ਆ। ਤੁਹਾਨੂੰ ਇਸ ਵਕਤ ਬਾਹਰ ਦਾ ਰਸਤਾ ਕਹਿ ਲਈਏ, ਤੁਸੀਂ ਆਪਣੀ ਭਾਸ਼ਾ ਚੋਂ ਉਹਨੂੰ ਸਵਾਲ ਇਸ ਕਰਕੇ
ਨਹੀਂ, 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 ਨਹੀਂ।
ਤੁਹਾਡਾ ਗੁਨਾਹ ਸੀ।
ਸਰ, ਮੈਂ ਖੁੱਲੀ ਕਿਤਾਬ ਦੀ ਤਰ੍ਹਾਂ, ਮੇਰੀ ਕਾਰਗੁਜ਼ਾਰੀ ਜਿਹੜੀ ਹੈ, ਮੈਂ ਤੁਹਾਨੂੰ ਪਹਿਲਾਂ ਦੱਸਤਾ ਕਿ ਮੈਂ ਇੱਕ ਸਾਲ ਦੇ ਵਿੱਚ 11,000 ਏਕੜ ਜ਼ਮੀਨ ਛਡਾਈ, ਮੈਂ ਪਹਿਲਾਂ ਦੱਸਤਾ ਤੁਹਾਨੂੰ। ਮੇਰੀ ਕਾਰਗੁਜ਼ਾਰੀ ਆ, 2 ਸਾਲ ਦਾ ਮੇਰਾ ਰਿਕਾਰਡ ਚੈੱਕ ਕਰੋ, ਮੈਂ ਐਨਆਰਆਈ ਦੇ ਕਿੰਨੇ ਕੇਸ ਹੱਲ ਕੀਤੇ।
ਪਰ ਉਸ ਤੋਂ ਬਾਅਦ ਹੀ
ਇਸ ਕਰਕੇ ਕੋਈ ਗੱਲ, ਫਿਰ ਕੀ ਹੋਇਆ?
ਜੀ।
dhaliwal ਸਾਹਿਬ,
ਸਰ, ਮੇਰੇ ਲਈ ਇਹ ਕੋਈ ਚੀਜ਼ ਨਹੀਂ ਹੈ। ਮੇਰੇ ਲਈ ਪੰਜਾਬ ਪਹਿਲਾਂ ਹੈ। ਮੇਰੇ ਲਈ ਅਹੁਦੇ ਅੱਗੇ ਕੋਈ ਚੀਜ਼ ਨਹੀਂ, ਮੈਂ ਤਾਂ ਪੰਜਾਬ ਪਹਿਲਾਂ, ਪੰਜਾਬ ਬਚਣਾ ਚਾਹੀਦਾ।
ਸਾਹਿਬ, ਤੁਹਾਡੇ ਤੇ ਤਾਂ ਕੋਈ ਐਲੀਗੇਸ਼ਨ ਹੀ ਹੈ ਨਹੀਂ ਸੀਗਾ।
ਨਾ, ਨਾ।
ਜਿਨ੍ਹਾਂ ਤੇ ਐਲੀਗੇਸ਼ਨ ਸੀਗਾ, ਉਹ ਤਾਂ ਅੱਜ ਵੀ ਵਿੱਚ ਬੈਠੇ ਨੇ।
ਸਰ, ਮੈਂ ਤੇ ਸਰ ਜੀ, ਮੈਂ ਆਪਣੀ ਗੱਲ ਕਰੂੰਗਾ। ਮੇਰੇ ਮਨ ਨੂੰ ਤਸੱਲੀ ਆ ਕਿ ਪਾਰਟੀ ਨੇ ਜਿੰਨਾ ਮੈਨੂੰ ਟਾਈਮ ਦਿੱਤਾ ਕੈਬਨਿਟ ਵਾਸਤੇ, ਮੈਂ ਆਪਣਾ 100% ਦਿੱਤਾ। ਪੂਰੀ ਦੁਨੀਆ ਨੇ ਮੇਰੇ ਕੰਮ ਨੂੰ ਵੇਖਿਆ, ਪੂਰੀ ਦੁਨੀਆ ਨੇ, ਇਹ ਨਹੀਂ ਕੋਈ ਪਰਦੇ 'ਚ ਕੰਮ ਕੀਤੇ। ਇਸ ਕਰਕੇ ਕੋਈ ਇਦਾਂ ਦੀ ਗੱਲ ਨਹੀਂ, ਪਾਰਟੀ ਨੂੰ ਪਤਾ, ਸਭ ਕੁਝ ਪਤਾ। ਹੁਣ ਵੀ ਪਾਰਟੀ ਕਿਤੇ ਹੋਰ ਡਿਊਟੀ ਲਾਊਗੀ, ਕਿਤੇ ਪਾਰਟੀ ਦੇ ਕੰਮਾਂ ਡਿਊਟੀ ਲਾ ਦੂਗੀ, ਕਿਤੇ ਲਾ ਦੂਗੀ, ਸਰ, ਉਸੇ ਤਰ੍ਹਾਂ ਹੀ।
ਅਸਤੀਫੇ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਜਾਂ ਪਾਰਟੀ ਦੀ ਹਾਈ ਕਮਾਂਡ ਦਾ ਕੋਈ ਫੋਨ ਆਇਆ ਤੁਹਾਨੂੰ ਕਿ ਕੋਈ ਗੱਲ ਨਹੀਂ?
ਉਹਨਾਂ ਨਾ ਸਾਰਿਆਂ ਦਾ ਆਇਆ, ਕੋਈ ਗੱਲ ਨਹੀਂ, ਸਭ ਨੇ ਕਿਹਾ ਵੀ ਤਗੜੇ ਹੋ ਜਾਓ, ਤੁਹਾਨੂੰ ਹੋਰ ਕੁਝ ਪਾਰਟੀ ਦੇ ਵਿੱਚ ਜ਼ਿੰਮੇਵਾਰੀ। ਉਹ ਐਡਾ ਘਬਰਾਉਣ ਵਾਲੇ ਨਹੀਂ ਆਪਾਂ, ਤੂੰ ਘਬਰਾ ਨਾ, ਪੰਜਾਬ ਆ।
dhaliwal
Punjab ਲਈ ਲੜਨ ਆਏ ਆ, ਸਮਝ ਲੱਗ ਰਹੀ ਗੱਲ?
dhaliwal ਸਾਹਿਬ, ਤੁਹਾਡੇ ਉਹ ਜਦੋਂ ਤੁਸੀਂ ਸਪੀਕਰ ਤੇ ਛੱਡ ਕੇ ਫੋਨ ਕਰਦੇ ਸੀ, ਉਹ ਲੋਕ ਡਿੱਕਣਗੇ ਹੁਣ।
dhaliwal ਸਾਹਿਬ, ਤੁਸੀਂ ਤਾਂ ਇੰਨਾ ਸੈਕਰੀਫਾਈਸ ਕੀਤਾ, ਤੁਸੀਂ ਮੰਤਰੀ ਰਹਿੰਦਿਆਂ ਲੋਕ ਸਭਾ ਲੜੀ, ਤੁਸੀਂ ਉਸ ਟਾਈਮ ਤੇ ਮੰਤਰੀ ਵੀ ਸੀਗੇ ਜਦੋਂ ਲੋਕ
ਮੀਤ ਥੋੜਾ ਉਧਰ ਨੂੰ ਜਾ।
ਸਰ, ਮੈਂ ਮੰਤਰੀ ਰਹਿੰਦਿਆਂ,
ਸਭਾ, ਇੰਨਾ ਸੈਕਰੀਫਾਈਸ ਤੁਸੀਂ ਗਿਣਾ ਹੀ ਰਹੇ ਹੋ ਤਾਂ ਫਿਰ ਤੁਹਾਨੂੰ ਐਡਜਸਟ ਕਰਨਾ ਕਿੱਡਾ ਕੁ ਔਖਾ ਤੁਹਾਡਾ?
ਮੰਤਰੀ ਰਹਿੰਦਿਆਂ, ਸੁਣੋ, ਮੈਂ ਮੰਤਰੀ ਰਹਿੰਦਿਆਂ ਲੋਕ ਸਭਾ ਲੜੀ ਪਾਰਟੀ ਦੇ ਕਹਿਣ ਤੇ, ਮੈਂ ਲੜੀ ਪੂਰੀ, 22-24 ਹਜ਼ਾਰ ਵੋਟ ਹੋਰ ਪੈ ਜਾਂਦੀ, ਆਪਾਂ ਲੋਕ ਸਭਾ ਚੱਲ ਜਾਣਾ ਹੈ।
ਹਾਂਜੀ।
ਪਾਰਟੀ ਦਾ ਹੁਕਮ ਮੰਨਿਆ। ਮੈਂ ਅੱਜ ਤੱਕ 3 ਸਾਲਾਂ 'ਚ ਕਦੀ ਕਿਸੇ 5 ਸਟਾਰ ਹੋਟਲ 'ਚ ਨਹੀਂ ਗਿਆ, ਸਮਝ ਲੱਗ ਗੱਲ? ਮੇਰੀ ਜ਼ਿੰਦਗੀ ਬੜੀ ਸਾਦੀ, ਵਧੀਆ, ਆਪਣੇ ਆਰਾਮ ਵਾਲੀ ਹੈ। ਮੈਂ ਕੰਮ ਕਰਨ 'ਚ ਵਿਸ਼ਵਾਸ ਰੱਖਦਾ। ਹੁਣ ਵੀ ਪਾਰਟੀ ਜਿੱਥੇ ਕੰਮ ਲਾਊਗੀ ਤੁਹਾਨੂੰ ਫਿਰ ਕਰਕੇ ਦਿਖਾਵਾਂਗੇ। ਕੋਈ ਗੱਲ ਨਹੀਂ, ਅੱਡੀ ਦੀ ਬੱਟੀ ਗੱਲ, ਕੋਈ ਚੱਕਰ ਨਹੀਂ। ਪਾਰਟੀ ਦੇ ਨਾਲ ਹੈ, 24 ਘੰਟੇ ਨਾਲ ਹੈ ਸਰ, ਮਨ ਤੇ ਨਹੀਂ ਲਾਉਣ ਵਾਲੇ, ਪੰਜਾਬ ਦੇ ਨਾਲ ਹੈ, ਪੰਜਾਬ ਲਈ ਆਏ ਹਾਂ, ਆਪਣੇ ਬੱਚੇ ਛੱਡ ਕੇ ਆਏ ਉੱਥੋਂ ਸਰ। ਜਿੰਨਾ ਚਿਰ ਤੱਕ ਪੰਜਾਬ ਦੀ ਕਾਇਆ ਕਲਪ ਨਹੀਂ ਹੋਊ, ਓਨਾ ਚਿਰ ਤੱਕ ਪੰਜਾਬ ਦੇ ਵਿੱਚ ਪੰਜਾਬ ਲਈ ਜਦੋਜਹਿਦ ਆਪਣੀ ਜਾਰੀ ਰੱਖਾਂਗੇ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।